ਆਹ ਟਰੈਕਟਰ ਦਾ ਕਹਿੰਦੇ ਸੂਰਤੀ ਪੈਂਦਾ ਮੇਰੇ ਮਿੱਤਰੋ। ਸੰਧੂ ਵਰਗ ਪਰਲੇ ਬੰਨੇ ਆਪਾਂ ਕਹਿੰਦੇ ਸਾਬੋ ਦੀ ਤਲਵੰਡੀ ਨੂੰ ਜਾਈਏ, ਉੱਥੋਂ ਪਿੰਡ ਪੈਂਦਾ ਮੇਰੇ ਮਿੱਤਰੋ। ਤੇ ਦੂਜੇ ਪਾਸੇ ਆਹ ਟਰੈਕਟਰ ਦਾ ਕਹਿੰਦੇ ਐਰਵਾ ਪੈਂਦਾ ਮੇਰੇ ਵੀਰੋ। ਇਹ ਨੀਲਾ ਘੋੜਾ ਕਹਿੰਦੇ ਨੇ ਇਹਨੂੰ, ਨੀਲਾ ਘੋੜਾ।
ਇਧਰੋਂ ਫੇਰ ਪਤਾ ਲੱਗ ਜਾਣਾ, ਇੱਕ ਪਾਸੇ ਸੂਰਤੀ ਵਾਲਾ, ਗੱਲਾਂ ਵੱਖਰੀਆਂ ਹੋਣੀਆਂ। ਖਿੱਚ ਖਿੱਚ, ਵੇਖੋ ਵੇਖੋ ਬੱਲੇ, ਪਰ ਕਹਿੰਦੇ
ਸਤਪਾਲ ਸਿੰਘ ਜੀ ਨਾਮਧਾਰੀ, ਜੋ ਕਿ ਨੰਬਰਦਾਰ ਨੇ, ਦੋ ਬੁੱਲਾਂ ਦੇ ਨਾਲ ਜ਼ੋਰ ਦੇ ਨਾਲ ਬੋਲ ਕੇ ਜਿਹੜੀ ਮੂੰਹ ਦੇ ਵਿੱਚੋਂ ਲਿਪੀ ਪੈਦਾ ਹੁੰਦੀ ਆ, ਨੰਬਰਦਾਰ ਜੇ ਮੂੰਹ ਤੇ ਦੀਵਾ ਲੱਗਿਆ ਹੋਵੇ ਤਾਂ ਬੁੱਝ ਵੀ ਸਕਦਾ ਗਾ, ਫੁੱਫੜ ਕਹਿਣ ਦੇ ਨਾਲ ਵੀ ਇਹ ਗੱਲਾਂ ਹੋ ਜਾਂਦੀਆਂ ਨੇ। ਨੰਬਰਦਾਰ ਸਾਹਿਬ ਨੇ ਸਤਪਾਲ ਸਿੰਘ ਜੀ ਨਾਮਧਾਰੀ ਨੰਬਰਦਾਰ ਸਾਹਿਬ, ਜਿਨ੍ਹਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਆ ਡਾਗਰ ਨਹੀਂ ਆਇਆ ਵੀਰੇ।
ਉਹ ਵੀ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜੇ ਹੋਏ ਨੇ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਬਹੁਤ ਵਧੀਆ। ਇਧਰੋਂ
ਕਰਮ ਸਿੰਘ ਜੀ ਗਿੱਲ ਸਾਹਿਬ, ਉਹਨਾਂ ਦਾ ਵੀ ਧੰਨਵਾਦ ਆ। ਕਰਮ ਸਿੰਘ ਜੀ ਗਿੱਲ ਸਾਹਿਬ, ਦਿਲੋਂ ਧੰਨਵਾਦ ਹੈ। ਤੇ ਸੁਰਿੰਦਰ ਸਿੰਘ ਜੀ ਖੋਸਾ ਸਾਹਿਬ, ਦਿਲੋਂ ਧੰਨਵਾਦ ਕਰਦੇ ਹਾਂ ਸੁਰਿੰਦਰ ਸਿੰਘ ਜੀ ਖੋਸਾ ਸਾਹਿਬ।
ਇਧਰੋਂ ਫੇਰ ਝੰਡੀ ਕੰਨੀ ਵੇਖੋ ਬਈ,
ਹਰਜਿੰਦਰ ਸਿੰਘ ਜੀ ਢਿੱਲੋਂ ਸਾਹਿਬ, ਉਹਨਾਂ ਦੇ ਨਾਲ
ਬੱਲੇ ਬੱਲੇ। ਐਚ ਆਰ ਚੌਵੀ ਕਹਿੰਦੇ ਸਰਸਾ ਟੋਚਨ ਗਰੁੱਪ, ਬੱਲੇ ਬੱਲੇ ਹੋਈ ਨੀ। ਇੱਕ ਪਾਸੇ ਧਰਨਾਟ, ਇੱਕ ਪਾਸੇ ਸੂਰਤੀਏ ਵਾਲਾ। ਆਹ ਸਤਨਾਮ ਆ, ਇਹਦੀ ਮੰਗ ਬੜੀ ਹੁੰਦੀ ਆ, ਆਹ ਮੁੰਡੇ ਦੀ ਮੰਗ ਬੜੀ ਹੁੰਦੀ ਆ।
ਮੋਹਨ ਸਿੰਘ ਜੀ ਨਾਮਧਾਰੀ।
ਕਹਿੰਦੇ ਇਹ ਸਤਨਾਮ ਆ ਧਰਨਾਟ ਵਾਲਾ ਖਾਸ।
ਉਹ ਕਹਿੰਦੇ ਧਰਨਾਟ ਗਰੁੱਪ ਵਾਲਾ ਇਹ ਸਤਨਾਮ ਆ। ਸਾਡੇ ਚੈਨਲ ਤੇ ਕਹਿੰਦੇ ਸਭ ਤੋਂ ਵੱਧ ਹੁਣ ਤੱਕ ਜਿਹੜੇ ਕਮੈਂਟਾਂ ਦੇ ਵਿੱਚ ਨਾਂ ਆਉਂਦਾ ਵੀ ਆਹ ਮੁੰਡੇ ਦੀ ਇੰਟਰਵਿਊ ਕੀਤੀ ਜਾਵੇ। ਮੈਂ ਕਿਹਾ ਵੀ ਥੋੜਾ ਜਿਹਾ ਹੋਰ ਸਮਾਂ ਲੰਘ ਲੇ ਤੇ ਮੁੰਡਾ ਜਿੰਨੇ ਇਨਾਮ ਜਿੱਤੇਗਾ ਇੱਕ ਸਾਲ ਦੇ ਵਿੱਚ, ਜੇ ਆਪਾਂ ਦੋ ਹਜ਼ਾਰ ਤੇਈ ਦੀ ਗੱਲ ਕਰੀਏ ਤਾਂ ਲਗਾਤਾਰ ਪੰਜ ਇਨਾਮ ਜਿਹੜੇ ਧਰਨਾਟ ਗਰੁੱਪ ਦੇ ਬੈਨਰ ਹੇਠ ਜਿੱਤੇ ਨੇ। ਇਸ ਮੁੰਡੇ ਦੀ ਯਾਰੀ ਕਹਿੰਦੇ ਕੁਲਰੀਆਂ ਵਾਲੇ ਪ੍ਰਧਾਨ ਦੇ ਨਾਲ ਰਹੀ ਹੈ। ਕਬੱਡੀ ਸੱਤਰ ਕਿਲੋ ਭਾਰ ਵਰਗ ਦਾ ਪ੍ਰਸਿੱਧ ਖਿਡਾਰੀ ਹੈ ਕੁਲਰੀਆਂ ਵਾਲਾ ਪ੍ਰਧਾਨ। ਕਹਿੰਦੇ ਹਸਿਆਰ ਵਿਰਕ, ਵਿਰਕਾਂ ਦਾ ਮੁੰਡਾ, ਉਹਦੇ ਨਾਲ ਵੀ ਯਾਰੀ ਰਹੀ ਹੈ ਇਹਦੀ। ਕੁਲਰੀਆਂ ਪਿੰਡ ਦੀਆਂ ਯਾਦਾਂ ਜੁੜੀਆਂ ਨੇ। ਪਰ ਦੂਜੇ ਪਾਸੇ ਭਲਵਾਨ ਆ, ਭਲਵਾਨ ਕਹਿੰਦੇ ਬਹਾਦਰਪੁਰ ਦੇ ਲਾਗੇ ਨੱਕਾ ਪਿੰਡ ਹੈ, ਨੱਕਾ ਦਾ ਭਲਵਾਨ ਆ, ਜਿਹਦਾ ਕਹਿੰਦੇ ਚੌਦਾਂ ਜਨਵਰੀ ਦੋ ਹਜ਼ਾਰ ਬਾਈ ਦੀ ਗੱਲ ਕਰੀਏ ਪਹਿਲੀ ਵਾਰ ਜ਼ਿੰਦਗੀ ਦਾ ਤੀਜਾ ਨੰਬਰ ਬਣਿਆ ਸੀਗਾ।
ਬਿਆਲੀ ਤੇ ਤੇਰਾਂ ਨੰਬਰ ਤਿਆਰ ਰੱਖੋ ਬਈ, ਸੀਪਾ ਬਰਾੜ ਤਰਵੰਜਾ ਦਸ।
ਸੁਲਤਾਨਪੁਰ ਪਿੰਡ ਆ, ਧੂਰੀ ਤਹਿਸੀਲ ਆ ਮੇਰੇ ਮਿੱਤਰਾਂ। ਨਾਲ ਕਹਿੰਦੇ ਫੀਡ ਬਮਿਆੜ ਵਾਲਾ ਹੈਪੀ ਵੀ ਜੁੜ ਗਿਆ। ਹੈਪੀ ਦਾ ਧੰਨਵਾਦ ਆ। ਕਾਕਾ ਮੇਰਾ ਪਟਾਕਾ ਨਾਲ ਚੀਮਾ ਅਮਰੀਕਨ ਮਸ਼ੀਨ ਵਾਲਿਆਂ ਦਾ ਕਹਿੰਦੇ ਚੀਮਾ ਬੇਅੰਤ ਕਹਿੰਦੇ ਨੇ ਮੁੰਡੇ ਨੂੰ। ਪਰ ਦੂਜੇ ਪਾਸੇ ਆਓ ਜੁੜੀਏ ਇਸ ਖੇਡ ਮੈਦਾਨ ਦੇ ਨਾਲ। ਇੱਕ ਪਾਸੇ ਸਤਨਾਮ ਹੈ, ਸਤਨਾਮ ਸਿੰਘ ਮਹਿੰਦਰ ਸਿੰਘ ਦਾ ਚੰਗਾ ਹੋਇਆ ਪੱਠਾ ਮੇਰੇ ਮਿੱਤਰੋ। ਦੂਜੇ ਪਾਸੇ ਰਵੀ ਬਰਾੜ ਸੂਰਤੀਏ ਪਿੰਡ ਵਾਲਾ।
ਲਾਡੀ ਬਈ, ਇੱਕ ਮਿੰਟ, ਆਪਾਂ ਟਰੈਕਟਰਾਂ ਨੂੰ ਵੀ ਸੱਦ ਲਗੇ। ਬਿਆਲੀ ਤੇ ਤੇਰਾਂ ਨੰਬਰ ਬਈ ਸੁਰਿੰਦਰ ਸਿੰਘ ਚੀਕਾ ਬਵੰਜਾ ਦਸ ਵਰਲਡ ਵਾਰ ਗਰੁੱਪ। ਇੱਕ ਪਾਸੇ ਸੀਪਾ ਬਰਾੜ ਤਰਵੰਜਾ ਦਸ ਜੈਡੀਐਲਸੀ। ਇਹ ਟਰੈਕਟਰ ਤਿਆਰ ਰੱਖੋ ਵੀਰੇ। ਟਰੈਕਟਰਾਂ ਨੂੰ ਬੇਨਤੀ ਆ, ਤੇਰਾਂ ਤੇ ਬਿਆਲੀ ਨੰਬਰ ਬਾਈ ਸੁਰਿੰਦਰ ਚੀਕਾ ਬਵੰਜਾ ਦਸ, ਵਰਲਡ ਵਾਰ ਗਰੁੱਪ ਸੀਪਾ ਬਰਾੜ ਤਰਵੰਜਾ ਦਸ, ਜੈਡੀਐਸਸੀ ਗਰੁੱਪ। ਇਹ ਤਿਆਰ ਰੱਖੋ ਟਰੈਕਟਰ ਬਾਈ, ਤਿਆਰ ਆ, ਇਧਰ ਗਰਾਊਂਡ ਦੇ ਲਾਗੇ ਭੇਜ ਦਿਓ।
ਅੰਕਲ ਜੀ, ਤੁਹਾਡੇ ਯਾਦ ਹੋਣਾ ਜਦ ਗੋਬਿੰਦਪੁਰੇ ਮੈਚ ਫਸਿਆ ਸੀ, ਆ ਨੀਲੇ ਨੇ ਵਾਜਾ ਵਾਜਾ ਕਰਵਾਤੀ ਸੀ, ਨੀਲੇ ਨੇ ਵਾਜਾ ਵਾਜਾ ਕਰਾਤੀ ਸੀ। ਜੇ ਇੱਥੋਂ ਮੋੜ ਦਵੇ ਤਾਂ ਕਹਿੰਦੇ ਦਰਸ਼ਕ ਤਾੜੀਆਂ ਦਾ ਸਵਾਲ ਕਰਨਗੇ, ਜੇ ਇੱਥੋਂ ਮੋੜ ਦਵੇ ਕਿ ਕੋਈ ਮੋੜ ਲਿਆਵੋ ਬਈ, ਉਹ ਕੋਈ ਮੋੜ ਲਿਆਵੋ ਵੀ, ਪਰ ਹੁਣ ਪਿੱਛੇ ਮੁੜ ਕੇ ਦੇਖਣ ਵਾਲੀ ਗੱਲ ਨਹੀਂ ਬਣਦੀ। ਆ ਸਾਹਮਣੇ ਉਹ ਵੇਖੋ ਨਜ਼ਾਰਾ। ਮੈਂ ਐਵੇਂ ਨਹੀਂ ਕਹਿੰਦਾ ਹੁੰਦਾ, ਇਹ ਗੱਲਾਂ ਨੇ, ਇਹ ਕਰਨਾਟਕਾ, ਇਹ ਸਤਨਾਮ, ਇਹ ਨੀਲਾ ਘੋੜਾ, ਇਹ ਸਵਰਾਜ ਆ, ਇਹ ਗੱਲਾਂ ਵੱਖਰੀਆਂ ਨੇ। ਇਹ ਐਨਮੇ ਵਾਲਾ, ਇਹ ਮੁੰਡੇ ਦਾ ਮੁੰਡਾ, ਇਹ ਐਨਮਾ ਵਾਲਾ, ਇਹ ਮਹਿੰਦਰ ਸਿੰਘ ਦਾ ਮੁੰਡਾ, ਇਹ ਕਹਿੰਦੇ ਗੁਰਚਰਨ ਦਾ ਵੱਡਾ ਭਾਈ ਹੈ। ਇਹ ਕਹਿੰਦੇ ਸਤਨਾਮ ਤਰਨਾਟ ਗਰੁੱਪ ਵਾਲਾ। ਉਹ ਬੱਲੇ ਬੱਲੇ ਬੱਲੇ, ਉਹ ਰਵੀ ਵੀ ਕਿਸੇ ਗੱਲੋਂ ਘੱਟ ਨਹੀਂ। ਉਹ ਬਰਾੜਾ, ਉਹ ਬਰਾੜਾ ਖਿੱਚ ਲਿਆ ਜਵਾਨਾ। ਇੱਕ ਪਾਸੇ ਕਰਨ ਪੰਡਤ, ਕਰਨ ਪੰਡਤ ਤੇਰੇ ਨਾਨਕਿਆਂ ਦਾ ਮੇਲਾ ਤੇ ਜੱਗੀ ਦਾ ਚੋਰਨਾਂ ਦਾ ਮੇਲਾ। ਉਹ ਕਹਿੰਦੇ ਕਿਤੇ ਬੱਲੇ ਬੱਲੇ ਬੱਲੇ, ਫੇਰੀ ਬੱਲੇ, ਮੈਚ ਪੂਰਾ ਫਸ ਗਿਆ। ਜੱਗੀ ਜੀ ਬਦਲਾਉਣ ਲੱਗ ਗਿਆ, ਜੱਗੀ ਜੀ ਬਦਲਾਉਣ ਲੱਗ ਗਿਆ। ਇਹਦੇ ਬਹਿ ਕੇ ਮੈਚ ਦੇਖੋ। ਚੱਲ ਗੋਰੇ, ਚੱਲ ਗੋਰੇ, ਨਾਲ ਨਾਲ ਗੋਰੇ ਚੱਲ।
ਟਰੈਕਟਰ ਤਿਆਰ ਰੱਖੋ ਜੀ, ਟਰੈਕਟਰ ਤਿਆਰ ਰੱਖੋ। ਇਧਰੋਂ ਫੇਰ ਵਾਕੇ ਮੁੰਡਾ ਸੂਰਤ ਦੇ ਵਾਲਾ ਵਰਲਡ ਵਾਰ ਗਰੁੱਪ ਫੇਰ ਇੱਕ ਪਾਸੇ ਧਰਨਾਟ ਵਾਲਾ ਵੀ ਕਿਸੇ ਗੱਲੋਂ ਘੱਟ ਨਹੀਂ, ਧਰਨਾਟ ਵਾਲਾ ਵੀ ਇਹ ਸਤਨਾਮ। ਕਹਿੰਦੇ ਕੀਰਤ ਢਿੱਲੋਂ ਦੇ ਸਾਹਮਣੇ ਖੜਾ ਸਾਡਾ ਮੁੰਡਾ ਬਾਈ ਆ। ਕਹਿੰਦੇ ਝੋੜ ਮਾਲੀ ਵਾਲਾ ਤੇ ਕਹਿੰਦੇ ਢਿੱਲੋਂ ਸਾਹਿਬ ਨਾਲ ਆਤਮਾ ਵਿਰਕ ਸਾਡੇ ਨਾਲ ਬਿੱਟੂ ਰਾਲਾ।
ਉਹ ਜੇ ਦਰਸ਼ਕੋ, ਜੇ ਮੈਚ ਵਧੀਆ ਲੱਗੇ ਕਿ ਵੀ ਤਾੜੀ ਮਾਰ ਦੇ ਸਾਰੇ ਜਾਣੇ।
ਬਿੱਟੂ ਰਾਲਾ ਉਹ ਸਿਰਾ ਹੋ ਗਿਆ, ਐਂਬੂਲੈਂਸ ਗਰੁੱਪ ਵਾਲੇ ਬੈਠੇ ਹੋਏ ਆ।
ਇਹ ਮੈਚ ਕਿਹੜਾ ਰਵੀ ਬਰਾੜ
ਸ਼ੌਕਰ ਲਾ ਦੇ ਲੱਗਦਾ ਅੱਜ।
ਜਾਵੇ, ਮੈਚ ਹਾਰ ਗਿਆ।